ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਗੁਰੂ ਪਿਆਰਿਓ, ਸਿਮਰਜੀਤ ਸਿੰਘ ਬੈਂਸ ਜੋ ਹਮੇਸ਼ਾ ਡਟ ਕੇ ਭ੍ਰਸ਼ਟਾਚਾਰ ਅਤੇ ਧੱਕਾਸ਼ਾਹੀ ਦਾ ਜਵਾਬ ਦਿੰਦੇ ਆਏ ਨੇ ਤੇ ਹਰ ਉਸ ਇਨਸਾਨ ਦੇ ਨਾਲ ਮੋਢੇ ਨਾਲ ਮੋਢਾ ਲਾਏ ਖੜੇ ਨੇ ਜਿਸ ਦੇ ਨਾਲ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਧੱਕਾਸ਼ਾਹੀ ਜਾਂ ਘਪਲੇਬਾਜ਼ੀ ਹੋ ਰਹੀ ਹੋਵੇ। ਹਾਲ ਹੀ ਦੇ ਵਿੱਚ ਐਸਸੀ ਸਟੂਡੈਂਟਸ ਦੇ ਹੱਕ ਵਿੱਚ ਉਤਰੇ ਸਿਮਰਜੀਤ ਸਿੰਘ ਬੈਂਸ, ਜਿਸ ਤੋਂ ਬਾਅਦ ਉਹਨਾਂ ਨੇ ਏਡੀਸੀ ਅਤੇ ਡੀਸੀ ਨੂੰ ਵੀ ਰੱਜ ਕੇ ਨਿਸ਼ਾਨੇ ਤੇ ਲਿਆ ਅਤੇ ਮੀਡੀਆ ਦੇ ਸਾਹਮਣੇ ਆ ਕੇ ਦੱਸਿਆ ਕਿ ਪ੍ਰੋਟੋਕਾਲ ਕੀ ਹੁੰਦੀ ਹੈ, ਇਹ ਪਾਠ ਪੜ੍ਹਾਉਣਾ ਵੱਡੇ ਅਫਸਰਾਂ ਨੂੰ ਬਣਦਾ ਹੀ ਹੈ। ਆਖਿਰ ਕੀ ਹੈ ਸਾਰਾ ਮਸਲਾ, ਤੁਸੀਂ ਆਪ ਸੁਣੋ।
ਅਸੀਂ ਏਡੀਸੀ ਸਾਹਿਬ ਕੋਲੇ ਆਏ ਆ, ਬੱਚੇ ਜਿਹੜੇ ਸਾਡੇ ਐਸਸੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਵਾਲੀਆਂ ਬੱਚੀਆਂ ਬੱਚੇ ਜਿਹੜੇ ਜਲੀਲ ਹੋ ਰਹੇ ਆ, ਪ੍ਰਾਈਵੇਟ ਐਜੂਕੇਸ਼ਨ ਮਾਫੀਆ ਲੁੱਟ ਰਿਹਾ ਉਹਨਾਂ ਨੂੰ। ਅਸੀਂ ਕੋਈ ਕਾਨੂੰਨ ਤੋਂ ਬਾਹਰ ਸਹੂਲਤ ਲੈਣ ਵਾਸਤੇ ਨਹੀਂ ਆਏ। ਜੋ as per law, as per norms, ਜੋ ਐਸਸੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਵਿੱਚ ਬਣਦਾ ਸੀ ਉਹ ਲੈਣ ਵਾਸਤੇ, ਜਿਹੜੇ ਪ੍ਰਾਈਵੇਟ ਐਜੂਕੇਸ਼ਨ ਮਾਫੀਆ ਉਹਨੂੰ ਨਕੇਲ ਪਾਉਣ ਵਾਸਤੇ। ਡੀਸੀ ਸਾਹਿਬ, ਏਡੀਸੀ ਸਾਹਿਬ ਦੇ ਦੱਸਣ ਅਨੁਸਾਰ ਡੀਸੀ ਸਾਹਿਬ ਕਹਿੰਦੇ ਜੀ ਬਿਮਾਰ ਹੈਗੇ, ਉਹ ਤਾਂ ਹਿੱਲ ਨਹੀਂ ਸਕਦੇ। ਮੇਰਾ ਖਿਆਲ ਤੁਸੀਂ ਵੀ ਹਾਜ਼ਰ ਸੀ ਸਾਰੇ ਜਾਣੇ, ਬੈੱਡ ਰੈਸਟ ਤੇ ਹੈਗੇ, ਬਿਮਾਰ ਆ। ਮੈਂ ਕਿਹਾ ਜੀ ਠੀਕ ਆ, ਫਿਰ ਉਹਨਾਂ ਨੇ ਕੋਈ ਮੈਡੀਕਲ ਲੀਵ ਲਈ ਹੋਊਗੀ, ਕਿਉਂਕਿ ਡੀਸੀ ਕੋਈ ਰੱਬ ਥੋੜੀ ਆ। ਡੀਸੀ ਦੀ ਲੱਖਾਂ ਰੁਪਈਆ ਤਨਖਾਹ ਤੇ ਉਹਨੂੰ ਜੇ ਤਕਸੀਮ ਕਰਕੇ ਇੱਕ ਦਿਹਾੜੀ 'ਚ ਲਾ ਲਈਏ ਤੇ ਮੇਰਾ ਖਿਆਲ ਆ ਅੱਠ ਦਸ ਹਜ਼ਾਰ ਰੁਪਈਆ ਡੇਲੀ ਦੀ ਤਨਖਾਹ ਬਣ ਜਾਣੀ ਹੈ ਡੀਸੀ ਸਾਹਿਬ ਦੀ। ਤੇ ਕੋਈ ਮੈਡੀਕਲ ਲੀਵ ਨਹੀਂ, ਕੋਈ ਉਹਨਾਂ ਦਾ ਰਜਿਸਟਰ ਨਹੀਂ। ਇਨ ਬਿਟਵੀਨ ਏਡੀਸੀ ਸਾਹਿਬ ਦੇ ਟੈਲੀਫੋਨ ਦੇ ਉੱਤੇ ਡੀਸੀ ਸਾਹਿਬ ਦੇ ਕੈਂਪ ਆਫਿਸ ਤੋਂ ਕਾਲ ਆਉਂਦੀ ਹੈ, ਡੀਸੀ ਸਾਹਿਬ ਗੱਲ ਕਰਦੇ ਆ। ਉਸੇ ਟੈਲੀਫੋਨ ਤੋਂ ਮੇਰੇ ਨਾਲ ਏਡੀਸੀ ਸਾਹਿਬ ਡੀਸੀ ਨਾਲ ਗੱਲ ਕਰਾਉਂਦੇ ਆ। ਮੈਂ ਡੀਸੀ ਸਾਹਿਬ ਨੂੰ ਪੁੱਛਦਾ ਵੀ ਡੀਸੀ ਸਾਹਿਬ ਤੁਸੀਂ ਫੋਨ ਨਹੀਂ ਚੱਕਦੇ? ਕਹਿੰਦੇ ਜੀ ਮੇਰੇ ਕੋਲ ਤੁਹਾਡਾ ਨੰਬਰ ਨਹੀਂ ਹੈਗਾ। ਮੈਂ ਕਿਹਾ ਇਹਦਾ ਮਤਲਬ ਜੇ ਐਮਐਲਏ ਦਾ ਨੰਬਰ ਹੈਗਾ ਉਹ ਚੱਕ ਲੈਣਾ, ਆਮ ਲੋਕਾਂ ਦਾ ਫੋਨ ਆਮ ਜਨਤਾ ਲਈ ਬਿਲਕੁਲ ਜਵਾਬਦੇਹ ਨਹੀਂ ਹੈਗੇ। ਕਹਿੰਦੇ ਜੀ ਤੁਸੀਂ ਕੰਮ ਦੱਸੋ। ਮੈਂ ਜੀ ਮੈਂ ਕੰਮ ਇਹ ਦੱਸਦਾ ਵੀ ਤੁਸੀਂ ਬਿਮਾਰ ਹੋ, ਮੈਨੂੰ ਏਡੀਸੀ ਸਾਹਿਬ ਨੇ ਦੱਸਿਆ ਕਿ ਤੁਸੀਂ ਆਪਣੀ ਮੈਡੀਕਲ ਲੀਵ ਭੇਜੀ ਆ, ਮੈਡੀਕਲ ਛੁੱਟੀ ਭੇਜੀ ਆ। ਕਹਿੰਦੇ ਤੁਸੀਂ ਕੰਮ ਦੀ ਗੱਲ ਕਰੋ। ਮੈਂ ਨਹੀਂ ਜੀ, ਕੰਮ ਦੀ ਬਾਅਦ 'ਚ ਕਰਦਾ, ਕਿਉਂਕਿ ਮੈਨੂੰ ਲੋਕਾਂ ਨੇ ਅਧਿਕਾਰ ਦਿੱਤਾ, ਲੋਕਾਂ ਨੇ ਐਮਐਲਏ ਬਣਾ ਕੇ ਭੇਜਿਆ ਆਪਣੇ ਹਕੂਕ ਦੀ ਰਾਖੀ ਤੇ ਜਿਹੜੀ ਬੇਈਮਾਨਾ ਤੰਤਰ ਆ ਉਹਨੂੰ ਨਕੇਲ ਪਾਉਣ ਵਾਸਤੇ। ਉਹਨਾਂ ਨੇ ਬੜਾ ਬਦਤਮੀਜ਼ੀ ਦੇ ਨਾਲ ਟੈਲੀਫੋਨ ਡਿਸਕਨੈਕਟ ਕਰਤਾ। ਮੈਂ ਉਹਨਾਂ ਨੂੰ ਉਦੋਂ ਬਾਅਦ ਦੇ ਵਿੱਚ ਟੈਕਸਟ ਮੈਸੇਜ ਕੀਤਾ, ਮੈਂ ਮਸਲਾ ਇੱਥੇ ਛੱਡਣਾ ਨਹੀਂਗਾ, ਮੈਂ ਪ੍ਰਿਵਿਲੇਜ ਦੇ ਵਿੱਚ ਲੈ ਕੇ ਜਾਊਂਗਾ। ਚੁਣੇ ਹੋਏ ਨੁਮਾਇੰਦੇ ਦੇ ਅਧਿਕਾਰ ਹੈ ਕਾਨੂੰਨ ਦੇ ਅਨੁਸਾਰ। ਪ੍ਰਿਵਿਲੇਜ ਕਮੇਟੀ ਆ ਪੰਜਾਬ ਵਿਧਾਨ ਸਭਾ ਦੇ ਅੰਦਰ ਬਣੀ ਹੋਈ ਕਿ ਕੋਈ ਅਫਸਰ ਜਿਹੜਾ ਚੁਣੇ ਨੁਮਾਇੰਦੇ ਦਾ ਨਿਰਾਦਰ ਕਰੇ ਤੇ ਉਹਨੂੰ ਦੰਡਿਤ ਕਿਵੇਂ ਕਰਨਾ, ਉਹਨੂੰ ਪਨਿਸ਼ ਕਿਵੇਂ ਕਰਨਾ, ਉਹਨੂੰ ਪ੍ਰੋਟੋਕੋਲ ਕਿਵੇਂ ਸਿਖਾਉਣਾ। ਆ ਮੈਂ ਡੀ ਸਾਹਿਬ ਨੂੰ ਇਸੇ ਤਰੀਕੇ ਦਾ ਇੱਕ ਟੈਕਸਟ ਮੈਸੇਜ ਕਰਤਾ ਤਾਂ ਜੋ ਕੱਲ ਨੂੰ ਜਦੋਂ ਪ੍ਰਿਵਿਲੇਜ ਕਮੇਟੀ ਦੇ ਵਿੱਚ ਸਾਹਿਬ ਜਾਣਗੇ ਤੇ ਉਹਨਾਂ ਨੂੰ ਜਵਾਬਦੇਹ ਹੋਣਾ ਪਏਗਾ, ਉਹਨਾਂ ਨੂੰ ਸਾਰੀ ਗੱਲ ਕਲੀਅਰ ਕਰਨੀ ਪਏਗੀ। ਹੁਣ ਰਹਿ ਗਈ ਗੱਲ ਜਿਹੜੇ ਮੈਂ ਬੱਚੇ ਬੱਚੀਆਂ ਵਾਸਤੇ ਆਇਆ ਪੋਸਟ ਮੈਟ੍ਰਿਕ ਸਕਾਲਰਸ਼ਿਪ, ਅੱਜ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਨਾਮ ਦੇ ਉੱਤੇ ਜਿਹੜਾ ਪ੍ਰਾਈਵੇਟ ਐਜੂਕੇਸ਼ਨ ਲੂਟ ਮਾਫੀਆ ਐਂਡ ਜਿਨ੍ਹਾਂ ਨੂੰ ਸੱਤਾਧਾਰੀ ਲੋਕਾਂ ਦੀ ਸ਼ਹਿ ਪ੍ਰਾਪਤ ਹੈ, ਜਿਹੜੇ ਵੋਟਾਂ ਦੇ ਦਿਨਾਂ ਦੇ ਵਿੱਚ ਕਰੋੜਾਂ ਰੁਪਈਆ ਚੰਦਾ ਦੇ ਕੇ ਆਉਂਦੇ ਆ, ਪਹਿਲਾਂ ਦਸ ਸਾਲ ਬਾਦਲਾਂ ਦਾ ਤੇ ਇੱਕੀ ਮਹੀਨਿਆਂ ਤੋਂ ਇਹਨਾਂ ਦਾ ਕੋਈ ਫਰਕ ਨਹੀਂਗਾ। ਅੱਜ ਲੂਟ ਮਾਫੀਆ ਜਿਹੜਾ ਪ੍ਰਾਈਵੇਟ ਕਾਲਜ ਯੂਨੀਵਰਸਿਟੀਆਂ ਵਾਲਾ ਅੱਜ ਬੱਚਿਆਂ ਨੂੰ, ਦਲਿਤ ਪਰਿਵਾਰਾਂ ਦੇ ਬੱਚੇ ਬੱਚੀਆਂ ਨੂੰ ਜਲੀਲ ਕਰ ਰਿਹਾ। ਕਿਤੇ ਕਿਸੇ ਨੇ ਡਿਗਰੀ ਡਿਪਲੋਮਾ ਕੰਪਲੀਟ ਕਰ ਲਿਆ, ਉਹਨੂੰ ਸਰਟੀਫਿਕੇਟ ਨਹੀਂ ਦਿੱਤੇ ਜਾ ਰਹੇ। ਆ ਬੱਚੇ ਬੱਚੀਆਂ ਦੇ ਐਗਜ਼ਾਮੀਨੇਸ਼ਨ ਫਾਰਮ ਭਰਨ ਦਾ ਦਸ ਦਸ ਹਜ਼ਾਰ ਰੁਪਈਆ ਮੰਗਿਆ ਜਾ ਰਿਹਾ, ਜਦ ਕਿ ਅਸੀਂ ਏਡੀਸੀ ਸਾਹਿਬ ਨੂੰ ਸਾਰੇ ਨਿਯਮ ਤੇ ਸ਼ਰਤਾਂ ਆਰਟੀਆਈ ਦੁਆਰਾ ਮੰਗੇ ਹੋਏ ਸਾਰੇ ਦਸਤਾਵੇਜ਼ ਦਿਖਾਤੇ ਵੀ ਇੱਕ ਵੀ ਪੈਸਾ ਜਿਹੜੇ ਕਾਲਜ ਤੇ ਯੂਨੀਵਰਸਿਟੀਆਂ ਵਾਲੇ ਨਹੀਂ ਮੰਗ ਸਕਦੇ ਐਸਸੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਵਾਲੇ ਵਿਦਿਆਰਥੀ ਕੋਲੋਂ। ਏਡੀ ਸਾਹਿਬ ਨੇ ਮੈਨੂੰ ਕਿਹਾ ਕਿ ਅਸੀਂ ਅੱਜ ਇਹ ਮਸਲਾ ਸਾਰਾ ਹੱਲ ਕਰ ਦਿਆਂਗੇ। ਮੈਂ ਦੱਸਣਾ ਚਾਹੁੰਦਾ, ਇਹ ਮਸਲਾ ਹੱਲ ਕਰਨ ਬਹੁਤ ਚੰਗੀ ਗੱਲ ਹੈਗੀ ਆ। ਕਸਟੋਡੀਅਨ ਆਫ the district ਨੇ ਇਹ, ਕਾਨੂੰਨ ਨੂੰ ਲਾਗੂ ਕਰਨ ਦੀ ਜ਼ਿੰਮੇਵਾਰੀ ਕਸਟੋਡੀਅਨ ਦੀ ਆ, ਡੀਸੀ ਦੀ ਆ। ਡੀ ਸਾਹਿਬ ਨਹੀਂ ਹੈਗੇ, ਏਡੀ ਸਾਹਿਬ ਨੇ ਕਿਹਾ ਤੇ ਜੇ ਮਸਲਾ ਹੱਲ ਨਾ ਹੋਇਆ, ਕੱਲ੍ਹ ਨੂੰ ਮੈਂ ਇਹਨਾਂ ਬੱਚੇ ਬੱਚਿਆਂ ਨੂੰ ਮੁੱਖ ਮੰਤਰੀ ਸਾਹਿਬ ਦੇ ਘਰ ਦੇ ਬਾਹਰ ਮੈਂ ਵੀ ਬੈਠੂੰਗਾ ਉੱਥੇ ਜਾ ਕੇ ਇਹਨਾਂ ਦੇ ਨਾਲ, ਤਾਂ ਜੋ ਮੁੱਖ ਮੰਤਰੀ ਸਾਹਿਬ ਨੂੰ ਸਾਰੀ ਹਕੀਕਤ ਜਿਹੜੀ ਆ, ਉਹ ਤਾਂ ਮੇਰਾ ਖਿਆਲ ਦਿਨ ਦੇ ਵਿੱਚ ਘੰਟਾ ਦੋ ਘੰਟੇ ਕੋਈ ਮਾੜਾ ਮੋਟਾ ਕੰਮ ਕਰਨ ਵਾਸਤੇ ਆਉਂਦੇ ਆ। ਗਰਾਊਂਡ ਰਿਐਲਿਟੀ ਕੀ ਹੈ, ਜ਼ਮੀਨੀ ਹਕੀਕਤ ਕੀ ਹੈ, ਜ਼ਮੀਨੀ ਹਕੀਕਤ ਦੱਸਣ ਵਾਸਤੇ ਜੇ ਇਹਨਾਂ ਨੇ ਕੰਮ ਨਾ ਕੀਤਾ, ਪ੍ਰਾਈਵੇਟ ਸਕੂਲ ਕਾਲਜ ਮਾਫੀਆ ਨੂੰ ਨਕੇਲ ਨਾ ਪਾਈ, ਤੇ ਕੱਲ੍ਹ ਨੂੰ ਇਹਨਾਂ ਬੱਚੇ ਬੱਚੀਆਂ ਦੇ ਨਾਲ ਸੀਐਮ ਦੇ ਘਰ ਅੱਗੇ ਬੈਠਣ ਦੀ ਜ਼ਿੰਮੇਵਾਰੀ ਮੇਰੀ ਹੈ। ਔਰ ਮੈਂ ਪ੍ਰਾਈਵੇਟ ਸਕੂਲ ਕਾਲਜ ਯੂਨੀਵਰਸਿਟੀ ਜਿਹੜੇ ਲੂਟ ਕਰ ਰਹੇ ਐਸਸੀ ਸਟੂਡੈਂਟਸ ਦਾ ਸ਼ੋਸ਼ਣ ਕਰ ਰਹੇ ਆ, ਜਲੀਲ ਕਰ ਰਹੇ ਆ, ਮੈਂ ਉਹਨਾਂ ਨੂੰ ਵੀ ਸਤਿਕਾਰ ਸਹਿਤ ਵਾਰਨਿੰਗ ਦਊਂਗਾ, ਰਿਸਪੈਕਟਫੁਲੀ ਉਹਨਾਂ ਨੂੰ ਵੀ ਵਾਰਨ ਕਰਦਾ ਵੀ ਹਟ ਜਾਓ ਤੁਸੀਂ। ਜਦੋਂ ਗਰੀਬ ਦੀ ਕੁੱਲੀ ਦੇ ਵਿੱਚੋਂ ਕੋਈ ਤੂਫਾਨ ਉੱਠਦਾ ਤੇ ਫਿਰ ਵੱਡੇ ਵੱਡੇ ਬੇਈਮਾਨਾਂ ਦੇ ਮਹਿਲਾਂ ਦੇ ਮਨਾਰੇ ਚਕਨਾਚੂਰ ਹੋ ਜਾਂਦੇ ਆ। ਨਾ ਇਹਨਾਂ ਨੂੰ ਪਰੇਸ਼ਾਨ ਕਰੋ। ਇਹ ਉਸ ਵਰਗ ਦੇ ਬੱਚੇ ਬੱਚੀਆਂ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਤਿੰਨ ਟਾਈਮ ਦੀ ਰੋਟੀ ਦੇ ਕਈ ਵਾਰੀ ਪ੍ਰੋਬਲਮ ਆ ਜਾਂਦੀ ਹੈ, ਤੇ ਤੁਸੀਂ ਇਹਨਾਂ ਨੂੰ ਜਲੀਲ ਕਰ ਰਹੇ ਹੋ। ਮੇਰੀ ਉਹਨਾਂ ਨੂੰ ਵੀ ਤੁਹਾਡੇ ਜਰੀਏ ਰਿਕੁਐਸਟ ਆ ਵੀ ਹਟ ਜਾਓ ਤੁਸੀਂ, ਨਹੀਂ ਤਾਂ ਇਹ ਲੋਕ ਅੰਦੋਲਨ ਹੋਊਗਾ, ਲੋਕ ਸੜਕਾਂ ਤੇ ਆਉਣਗੇ ਤੇ ਫਿਰ ਬੱਕਰੀ ਦੁੱਧ ਦਵੇ ਦਵੇ ਮਿੰਗਣਾ ਪਾ ਕੇ ਉਹਦਾ ਸਵਾਦ ਕੀ ਹੈ। ਮੈਂ ਆਸ ਕਰਦਾ ਵੀ ਇਹ ਪ੍ਰਸ਼ਾਸਨ ਅੱਜ ਕਰੂ, ਨਹੀਂ ਫਿਰ ਕੱਲ ਨੂੰ ਬੱਚੇ ਬੱਚਿਆਂ ਨੂੰ ਲੈ ਕੇ ਮੁੱਖ ਮੰਤਰੀ ਦੇ ਘਰ ਬਾਹਰ।
ਗੁਰਪਿਆਰਿਓ, ਕੋਈ ਵੀ ਕਿੰਨੇ ਵੀ ਵੱਡੇ ਅਹੁਦੇ ਤੇ ਕਿਉਂ ਨਾ ਹੋਵੇ, ਉਸ ਅਹੁਦੇਦਾਰ ਨੂੰ ਇੱਕ ਚੀਜ਼ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ ਕਿ ਜੋ ਪੋਜੀਸ਼ਨ ਤੇ ਉਹ ਬੈਠਾ ਹੈ ਉਸ ਦੀ ਗਰਿਮਾ ਉਹ ਯਾਦ ਰੱਖੇ, ਕਦੇ ਭੁੱਲੇ ਨਾ। ਕਿਉਂਕਿ ਜੇਕਰ ਅਸੀਂ ਜਿਸ ਅਹੁਦੇ ਦੇ ਉੱਤੇ ਬੈਠੇ ਹਾਂ, ਅਗਰ ਉਸ ਦੀ ਗਰਿਮਾ ਅਸੀਂ ਭੁੱਲ ਜਾਂਦੇ ਹਾਂ, ਤਾਂ ਕਿਤੇ ਨਾ ਕਿਤੇ ਅਸੀਂ ਆਪਣੇ ਕੰਮ ਦੇ ਨਾਲ, ਆਪਣੀ ਕੁਰਸੀ ਦੇ ਨਾਲ ਜਸਟਿਸ ਨਹੀਂ ਕਰਦੇ ਤੇ ਉਸ ਦਾ ਜਵਾਬ ਅੱਜ ਨਹੀਂ ਤਾਂ ਕੱਲ੍ਹ ਸਾਨੂੰ ਦੇਣਾ ਹੀ ਪੈਂਦਾ ਹੈ। ਇਸ ਲਈ ਚਾਹੇ ਕੋਈ ਸੰਤਰੀ ਹੈ, ਚਾਹੇ ਕੋਈ ਮੰਤਰੀ ਹੈ ਜਾਂ ਕੋਈ ਸਿਵਲ ਸਰਵਿਸਿਜ਼ ਦਾ EMPLOYEE ਹੈ ਜਾਂ ਪੁਲਿਸ ਅਧਿਕਾਰੀ ਹੈ, ਹਰ ਕਿਸੇ ਨੂੰ ਆਪਣੇ ਅਹੁਦਿਆਂ ਦੀ ਗਰਿਮਾ ਬਣਾ ਕੇ ਰੱਖਣੀ ਚਾਹੀਦੀ ਹੈ ਅਤੇ ਆਪਣੀਆਂ ਜ਼ਿੰਮੇਵਾਰੀਆਂ ਸੱਚਾਈ ਤੇ ਇਮਾਨਦਾਰੀ ਦੇ ਨਾਲ ਨਿਭਾਉਣੀਆਂ ਚਾਹੀਦੀਆਂ ਨੇ, ਵਰਨਾ ਗਾਜ ਕਦੋਂ, ਕਿੱਥੇ ਅਤੇ ਕਿਸ ਤੇ ਗਿਰ ਜੇ ਕੋਈ ਪਤਾ ਨਹੀਂ ਲੱਗਦਾ। ਤੁਸੀਂ ਸਭ ਇਸ ਮਸਲੇ ਤੇ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।